ਲਓ ਗੱਲ ਕਰਨ ਲੱਗੇ ਆ ਬਈ, ਇਹ ਦੁਨੀਆਦਾਰੀ ਹੈ ਨਾ, ਪਤਾ ਨਹੀਂ ਕਾਹਦੀ ਬਣੀ ਹੈ। ਸਾਰਾ ਦਿਨ ਮੇਰੀ ਮੇਰੀ, ਮੈਂ ਐਂ ਕਰ ਦਿਆਂ, ਮੈਂ ਐਂ ਕਰ ਦਿਆਂ, ਬਸ ਗੱਲ ਉੱਥੇ ਹੀ ਮੁੱਕਦੀ ਆ ਕੇ। ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ ਅਤੇ ਬਸ ਲੋਕਾਂ ਦੇ ਘਰ ਪੱਟਣ ਦਾ ਠੇਕਾ ਨਹੀਂ ਲੈਣਾ ਚਾਹੀਦਾ। ਅਤੇ ਕਈਆਂ ਦੀ ਯਾਰੀ ਵੇਖੀ ਹੈ, ਪੈਂਦੀ ਵੀ ਵੇਖੀ ਹੈ, ਟੁੱਟਦੀ ਵੀ ਦੇਖੀ ਹੈ। ਅਤੇ ਉਹ ਆਪਾਂ ਗੀਤ ਗਾਉਣ ਲੱਗੇ ਹਾਂ, ਚਾਰ ਕੁ ਲਾਈਨਾਂ ਲਿਖੀਆਂ ਜਿਹੜੀਆਂ। ਅਤੇ ਇਹ ਦੁਨੀਆਦਾਰੀ ਪੈਸੇ ਦੀ ਹੈ, ਪੈਸੇ ਬਿਨਾਂ ਕੋਈ ਨਹੀਂ ਕਿਸੇ ਨੂੰ ਪੁੱਛਦਾ, ਨਾ ਰਿਸ਼ਤੇਦਾਰੀ ਨਾ ਕੋਈ ਹੈ, ਨਾਲੇ ਝੂਠੀ ਸ਼ੋਹਰਤ ਇਹ, ਪਰ ਫੇਰ ਵੀ ਨਾ ਪੈਸੇ ਤੋਂ ਬਗੈਰ ਕੋਈ ਨਹੀਂ ਕਿਸੇ ਨੂੰ ਪੁੱਛਦਾ। ਸਕੀਰੀਆਂ, ਭੈਣ ਭਾਈ, ਆਂਢ ਗੁਆਂਢ, ਰਿਸ਼ਤੇਦਾਰ ਸਭ ਟੁੱਟ ਜਾਂਦੇ ਆ। ਅਤੇ ਜਦੋਂ ਹੈਗੇ ਪੈਸੇ, ਕਿੰਨਾ ਖੋਟਾ ਹੋਵੇ, ਕਿੰਨਾ ਮਾੜਾ ਹੋਵੇ, ਕਿੰਨਾ ਲੁੱਚਾ ਹੋਵੇ, ਉਹਦੇ ਮਗਰ ਐਵੇਂ ਹੀ ਭੱਜੇ ਫਿਰਨਗੇ, ਐਵੇਂ ਹੀ। ਕੋਈ ਕੰਮ ਬੇਸ਼ੱਕ ਪੰਜੀ ਦਾ ਕੰਮ ਨਾ ਦੇਵੇ ਕਿਸੇ ਨੂੰ, ਐਵੇਂ ਹੀ ਭੱਜੇ ਫਿਰਦੇ ਉਹਦੇ ਮਗਰ। ਅਤੇ ਲਓ ਜੀ, ਗੱਲ ਕਰਨ ਲੱਗੇ ਆਪਾਂ, ਦੋ ਚਾਰ ਕੁ ਲਾਈਨਾਂ ਜਿਹੜੀਆਂ ਲਿਖੀਆਂ ਉਹ ਕਰਨ ਲੱਗੇ ਸਾਂਝੀਆਂ ਤੁਹਾਡੇ ਨਾਲ। ਦੁਨੀਆ ਇਹ ਦੁਨੀਆ ਦਾਰੀ ਪੈਸੇ ਦੀ, ਦੁਨੀਆਦਾਰੀ ਪੈਸੇ ਦੀ, ਦੁਨੀਆ ਪੈਸੇ ਜੋਗੀ ਰਹਿ ਗਈ। ਗੱਪ ਸੱਥਾਂ 'ਚ ਮਾਰਦੇ ਸੀ, ਕਈਆਂ ਦੀ ਮਸਤੀ ਲੈ ਗਈ, ਕਈਆਂ ਦੀ ਮਸਤੀ ਲੈ ਗਈ। ਜਿਹਨੂੰ ਖਾਂਦੇ ਰਹਿੰਦੇ ਸੀ ਬਾਪੂ ਨੂੰ ਪੁੱਤ ਨੇ ਟਾਲ ਲਿਆ। ਸਾਡੀ ਦੁਨੀਆਦਾਰੀ ਨੂੰ ਸਾਡੀ ਮੈਂ ਨੇ ਮਾਰ ਲਿਆ, ਸਾਡੀ ਦੁਨੀਆਦਾਰੀ ਨੂੰ ਸਾਡੀ ਮੈਂ ਨੇ ਮਾਰ ਲਿਆ। ਜਿਹਨੇ ਖਾਧਾ ਲੱਪ ਗੜੱਪੇ, ਉਹਨੂੰ ਕੀ ਬਣਦਾ ਉਂਗਲ ਚੱਟੇ। ਲੱਪ ਗੜੱਪੇ ਮੁੱਕ ਗਏ ਭਾਈ, ਹੋਇਆ ਸਾਰਾ ਟੱਬਰ ਸੁਦਾਈ। ਜਿਹਨੇ ਖਾਧਾ ਲੱਪ ਗੜੱਪੇ, ਉਹਨੂੰ ਕੀ ਬਣਦਾ ਉਂਗਲ ਚੱਟੇ। ਲੱਪ ਗੜੱਪੇ ਮੁੱਕ ਗਏ ਭਾਈ, ਹੋਇਆ ਸਾਰਾ ਟੱਬਰ ਸਦਾਈ। ਤੂੰ ਭੁੱਲ ਗਿਆ ਸਭ ਦਾ ਮਜ਼ਾਕ ਉਡਾਉਣਾ, ਤੇਰਾ ਕੰਮ ਹੁਣ ਰਾਸ ਨਹੀਂ ਆਉਣਾ। ਸਿਆਣਾ ਬਣ ਜਾ ਪਾਪੀਆ ਓਏ, ਆਪਣਾ ਜਿਗਰੀ ਯਾਰ ਵਿਗਾੜ ਲਿਆ। ਸਾਡੀ ਦੁਨੀਆਦਾਰੀ ਨੂੰ ਸਾਡੀ ਮੈਂ ਨੇ ਮਾਰ ਲਿਆ।
ਹੁਣ ਤਿੱਕੜੀ ਟੁੱਟ ਗਈ ਐ ਜਿਹੜੀ ਬਹੁਤਾ ਚਿਰ ਨਹੀਂ ਚੱਲੀ, ਬਹੁਤਾ ਚਿਰ ਨਹੀਂ ਚੱਲੀ। ਤੜਕੇ ਰੱਬ ਰੱਬ ਕਰਦੇ ਸੀ, ਸ਼ਾਮ ਨੂੰ ਹੋ ਜਾਂਦੇ ਸੀ ਟੱਲੀ, ਹੋ ਜਾਂਦੇ ਸੀ ਟੱਲੀ। ਇਹ ਘਰ ਬਿਮਾਰੀਆਂ ਨੇ ਲਏ ਘੇਰ, ਬਿਮਾਰੀਆਂ ਨੇ ਸਰੀਰ ਵੀ ਸਾਰਾ ਗਾਲ ਲਿਆ ਸਾਡੀ ਦੁਨੀਆਂਦਾਰੀ ਨੂੰ। ਇਹ ਤਾਂ ਲਿਖਿਆ ਭਾਈ, ਹਰਾਮ ਦਾ ਖਾ ਖਾ ਕੇ ਨਾ ਜਿਹੜੇ ਬੰਦਿਆਂ ਨੇ, ਕਿਸੇ ਨੂੰ ਸ਼ੂਗਰ ਹੋ ਗਿਆ, ਕਿਸੇ ਨੂੰ ਬਲੱਡ ਪ੍ਰੈਸ਼ਰ ਹੋ ਗਿਆ, ਕਿਸੇ ਨੂੰ ਕੋਈ ਦਿਲ ਦੀ ਬਿਮਾਰੀ ਹੋ ਗਈ, ਕਿਸੇ ਨੂੰ ਕੁਛ ਹੋ ਗਿਆ। ਉਹ ਐਂ ਹੁੰਦਾ ਜਦੋਂ ਆਪਾਂ ਹਰਾਮ ਦਾ ਖਾਣ ਲੱਗ ਜਾਈਏ ਨਾ, ਅਤੇ ਜਾਂ ਲੋਕਾਂ ਦੇ ਘਰੇ ਕਲੇਸ਼ ਪਵਾ ਕੇ ਵਿੱਚੋਂ ਪੈਸੇ ਖਾਣ ਲੱਗ ਜਾਂਦੇ ਹਾਂ, ਉਹ ਫਿਰ ਐਂ ਹੁੰਦਾ ਗੱਲ। ਸਾਡੀ ਦੁਨੀਆਂਦਾਰੀ ਨੂੰ ਸਾਡੀ ਮੈਂ ਨੇ ਮਾਰ ਲਿਆ। ਲੋਕ ਵਿਖਾਵਾ ਕਰਦੇ ਸੀ, ਸੋਡੀ ਸੋਚ ਬੜੀ ਸੀ ਮਾੜੀ, ਸੋਚ ਬੜੀ ਸੀ ਮਾੜੀ। ਘਰ ਪੱਟਦੇ ਲੋਕਾਂ ਦੇ, ਸੋਨੂੰ ਮੁੱਢ ਤੋਂ ਸੀਗੀ ਬਿਮਾਰੀ, ਮੁੱਢ ਤੋਂ ਸੀਗੀ ਬਿਮਾਰੀ। ਅਨਪੜ੍ਹ ਜੈ ਸਿੰਘ ਵਾਲਾ ਜੀ, ਜੀ ਨੇ ਸੱਚੀ ਗੱਲ ਉਚਾਰੀ, ਸੱਚੀ ਗੱਲ ਉਚਾਰੀ। ਨਿਰਭੈ ਬਾਦਲ ਰੋਡ ਤੇ ਬਈ ਬਠਿੰਡੇ ਦਾ ਨਾਂ ਚਮਕਾ ਲਿਆ। ਸਾਡੀ ਦੁਨੀਆਂਦਾਰੀ ਨੂੰ ਸਾਡੀ ਮੈਂ ਨੇ ਮਾਰ ਲਿਆ। ਜੇ ਤਾਂ ਗੱਲ ਵੀ ਸੱਚੀ ਲੱਗੀ ਵੀ ਦੁਨੀਆਂਦਾਰੀ ਨੂੰ ਸਾਡੀ ਮੈਂ ਨੇ ਮਾਰ ਲਿਆ, ਬਸ ਮੈਂ ਐਂ ਕਰ ਦੂੰ, ਮੈਂ ਐਂ ਕਰ ਦੂੰ, ਮੈਂ ਐਂ ਕਰਤਾ, ਮੈਂ ਉਹ ਕਰਤਾ। ਜੇ ਤਾਂ ਗੱਲ ਸੱਚੀ ਲੱਗੀ ਤਾਂ ਫਿਰ ਭਾਈ ਸਬਸਕ੍ਰਾਈਬ ਕਰ ਦਿਆ ਕਰੋ, ਨਾਲੇ ਲਾਈਕ ਕਰ ਦਿਆ ਕਰੋ ਅਤੇ ਨਾਲੇ ਭਾਈ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਵੀ ਹਾਂ ਇਹ ਸਹੀ ਹੈ ਗੱਲ, ਇਸ ਤਰ੍ਹਾਂ ਹੀ ਦੁਨੀਆ ਕਰਦੀ ਰਹਿੰਦੀ ਹੈ। ਅਤੇ ਧੰਨਵਾਦ, ਵੇਂਹਦੇ ਰਿਹਾ ਕਰੋ ਵੀਡੀਓ ਪੂਰੀ, ਵੀਡੀਓ ਦੇਖ ਦੇਖ ਲਿਆ ਕਰੋ ਵੀਡੀਓ ਪੂਰੀ ਅਤੇ ਨਾਲੇ ਹੌਸਲਾ ਵਧਾਈ ਦਿਆ ਕਰੋ ਜੋ ਮੈਂ ਤੁਹਾਨੂੰ ਹੌਸਲਾ ਦਿੰਦਾ। ਤੁਹਾਨੂੰ ਜਿੰਨਾ ਕੁ ਮੈਨੂੰ ਔੜਦਾ, ਚੰਗੀਆਂ ਚੰਗੀਆਂ ਗੱਲਾਂ ਤੁਹਾਡੇ ਸਾਹਮਣੇ ਰੱਖਦਾ। ਕੋਈ ਇੱਕ ਵੀ ਲਫ਼ਜ਼ ਇਹੋ ਜਿਹਾ ਨਹੀਂ ਆਪਾਂ ਜਿਹੜਾ ਤੁਸੀਂ ਧੀਆਂ ਭੈਣਾਂ 'ਚ ਬੈਠੇ ਸੁਣ ਕੇ ਆਖੋ ਵੀ ਆਹ ਕੀ ਕਮਲ ਕੁੱਟੀ ਜਾਂਦਾ ਵਿੱਚ। ਨਹੀਂ ਬਈ, ਵਧੀਆ ਗੱਲਾਂ ਸੁਣਾਉਣਾ ਤੁਹਾਨੂੰ, ਜਿੰਨੀਆਂ ਕੁ ਮੈਨੂੰ ਔੜਦੀਆਂ, ਸੇਵਾ ਤੁਹਾਡੀ ਕਰਦਾ ਰਹੂੰਗਾ। ਅਤੇ ਬਸ ਅਗਾਂਹ ਸ਼ੇਅਰ ਕਰਦਿਆ ਕਰੋ ਜ਼ਰੂਰ ਆਪਣੇ ਯਾਰਾਂ ਮਿੱਤਰਾਂ ਦੋਸਤਾਂ ਨੂੰ ਅਤੇ ਰਿਸ਼ਤੇਦਾਰਾਂ ਨੂੰ, ਤਾਂ ਕਿ ਇਹ ਵੱਧ ਤੋਂ ਵੱਧ ਵੀਡੀਓ ਆਪਣੀ ਚੱਲਦੀ ਰਹੇ ਅਤੇ ਆਪਣਾ ਜਿਹੜਾ ਚੈਨਲ ਹੈ ਅਤੇ ਪ੍ਰਫੁੱਲਤ ਹੁੰਦਾ ਰਹੇ, ਅਤੇ ਫਿਰ ਆਪਾਂ ਹੋਰ ਅੱਗੇ ਅੱਗੇ ਬਣਾਈ ਜਾਵਾਂਗੇ। ਰੋਜ਼ ਲਿਖ ਲੈਂਦੇ ਹਾਂ, ਰੋਜ਼ ਗਾ ਲੈਂਦੇ ਹਾਂ, ਰੋਜ਼ ਲਿਖ ਲੈਂਦੇ ਹਾਂ। ਘਰ ਦੀ ਖੇਤੀ ਆਪਣੀ, ਇਹ ਤਾਂ ਬਰਸੀਨ ਵਾਲੀ ਗੱਲ ਹੈ, ਜਿੰਨੀ ਬਰਸੀਨ ਵੱਢੀ ਜਾਂਦੇ ਹਾਂ ਆਪਾਂ ਉਨੀ ਮਗਰ ਫੁੱਟੀ ਜਾਂਦੀ ਹੈ। ਬਸ ਉਹੀ ਚੀਜ਼ ਹੈ, ਜੇ ਦਿਮਾਗ ਨੂੰ ਕਿਸੇ ਪਾਸੇ ਲਾ ਲਓ ਉਸੇ ਪਾਸੇ ਲੱਗ ਜਾਂਦਾ ਹੈ। ਅਤੇ ਮੈਂ ਤਾਂ ਹੁਣ ਇਸੇ ਪਾਸੇ ਲੱਗਿਆ ਪਿਆ ਵੀ ਜਿੰਨੇ ਕੁ ਜੋਗੇ ਹੈਗੇ ਲੋਕਾਂ ਦੀ ਸੇਵਾ ਕਰੀ ਚੱਲੋ।
ਤੇ ਹੁਣ ਅੱਗੇ ਤੁਸੀਂ ਵੇਖਣਾ ਇਹ ਹੈ ਕਿ ਵੀ ਮੇਰਾ ਧੰਨਵਾਦ ਕਿਵੇਂ ਕਰਦੇ ਹੋ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸ ਦਿਆ ਕਰੋ। ਧੰਨਵਾਦ।